ਡੀਆਈਜੀ ਮਨਦੀਪ ਸਿੱਧੂ ਹੋਰਾਂ ਨੇ ਇਹ ਗੱਲ ਮੋਹਰ ਲਾਤੀ ਕਿ ਜਿਹੜਾ ਸਮਾਨ ਅਸੀਂ ਚੱਕ ਲਿਆ ਉਹ ਚੋਰੀ ਦੇ ਘੇਰੇ 'ਚ ਨਹੀਂ ਆਉਂਦਾ। ਜਿਹੜੀ ਚੀਜ਼ ਵਰਦੀਧਾਰੀ ਬੰਦੇ ਨੇ ਕੋਈ ਚੱਕ ਲਈ ਉਹ ਚੋਰੀ ਨਹੀਂ ਹੁੰਦੀਗੀ, ਸਿਵਲ ਕੱਪੜਿਆਂ 'ਚ ਜਿਹੜੀ ਚੀਜ਼ ਚੱਕੀ ਗਈ ਉਹ ਚੋਰੀ ਹੁੰਦੀ ਹੈ। ਇੱਕ ਤਾਂ ਉਹ ਇਹ ਕਹਿਣਾ ਚਾਹੁੰਦੇ ਆ। ਜੇ ਤੁਸੀਂ ਟਰਾਲੀਆਂ ਦੀ ਜਾਂਚ ਨਹੀਂ ਕਰਨਾ ਚਾਹੁੰਦੇਗੇ, ਮਤਲਬ ਕਿਸਾਨੀ ਆਰਥਿਕਤਾ ਦੀ ਜਿਹੜੀ ਅਹਿਮ ਚੀਜ਼ ਆ ਉਹਦੀ ਜਾਂਚ ਨਹੀਂ ਕਰਨਾ ਚਾਹੁੰਦੇ, ਫਿਰ ਜਾਂਚ ਕਾਹਦੀ ਕਰਨਾ ਚਾਹੁੰਦੇ ਆ? ਅਸਲ ਦੇ ਵਿੱਚ ਜਾਂਚ ਇਸ ਕਰਕੇ ਨਹੀਂ ਕਰਨਾ ਚਾਹੁੰਦੇ ਕਿ ਚੋਰ ਕਦੇ ਜਾਂਚ ਕਰਾਊਗਾ ਕਿ ਸਮਾਨ ਸਾਡੇ ਘਰੇ ਪਿਆ, ਤੁਸੀਂ ਜਾਂਚ ਕਰ ਲਓ। ਜੇ ਉਹ 18 ਲੱਖ ਕਰੋੜ ਰੁਪਈਆ ਪੇਂਡੂ ਆਰਥਿਕਤਾ ਚ ਆਉਂਦਾ ਤੇ ਯਕੀਨੀ ਤੌਰ ਤੇ ਉਹਨੇ ਸ਼ਹਿਰੀ ਆਰਥਿਕਤਾ ਨੂੰ ਵੀ ਹੁਲਾਰਾ ਜਿਹੜਾ ਸੀ ਉਹ ਦੇਣਾ ਸੀਗਾ। ਹੁਣ ਜੇ ਉਹ ਅਨਾਜ ਵੀ ਇੱਧਰ ਲਿਆਉਣਾ ਚਾਹੁੰਦੇ ਆ, ਮੱਛੀ ਵੀ ਇੱਧਰ ਆਪਣੀ ਵੇਚਣਾ ਚਾਹੁੰਦੇ ਹੈਗੇ ਆ, ਠੀਕ ਆ, ਤੇ ਹੋਰ ਤਾਜ਼ੀਆਂ ਸਬਜ਼ੀਆਂ, ਫਲ ਸਭ ਕੁਝ ਇੱਧਰ ਵੇਚਣਾ ਚਾਹੁੰਦੇ ਆ, ਤੇ ਉਹ ਕਹਿ ਰਹੇ ਕਿ ਆਪਣੀ ਮੰਡੀ ਸਾਡੇ ਹਵਾਲੇ ਕਰ ਦਿਓ। ਤੇ ਫਿਰ ਜਦੋਂ ਕੋਈ ਖੇਤੀ ਦਾ ਸਮਾਨ ਬਾਹਰੋਂ ਇੰਪੋਰਟ ਕਰਦੀ ਹੈ ਸਰਕਾਰ, ਤੇ ਉਹ ਬੇਰੁਜ਼ਗਾਰੀ ਵੀ ਨਾਲ ਹੀ ਇੰਪੋਰਟ ਕਰਦੀ ਹੈ।
ਦੁਬਾਰਾ ਤੋਂ ਫੇਰ ਕਹਿੰਦੇ ਵੀ ਧਰਨੇ ਹੀ ਲਾ ਰਹੇ ਹੈਗੇ ਆਪਾਂ, ਵਾਰੀ-ਵਾਰੀ ਧਰਨੇ ਹੀ ਲਾ ਰਹੇ ਹੈਗੇ ਆ। ਕਿਸਾਨ ਆਗੂਆਂ ਨੂੰ ਕੋਈ ਹੋਰ ਤਰੀਕਾ ਲੱਭਣਾ ਚਾਹੀਦਾ ਹੈਗਾ।
ਫਿਲਹਾਲ ਤਾਂ ਜਿਹੜਾ ਜ਼ਬਰ ਹੋਇਆ ਨਾ, ਕਿਸਾਨਾਂ ਦਾ ਸਮਾਨ ਚੋਰੀ ਹੋਇਆ, ਕਿਸਾਨ ਆਗੂ ਜੇਲ੍ਹਾਂ 'ਚ ਸਿੱਟੇ ਗਏ, ਕਿਸਾਨ ਆਗੂ ਰਾਤ ਰਿਹਾ ਕਰਤੇ।
ਜੇਕਰ ਐਮਐਸਪੀ ਦੇਣੀ ਹੈ ਉਹਦੇ ਵਾਸਤੇ ਵੀ ਪੈਸਾ ਚਾਹੀਦਾ ਹੈਗਾ। ਜਦੋਂ ਸਰਕਾਰ ਕਹਿ ਰਹੀ ਵੀ ਸਾਡੇ ਕੋਲੇ ਪੈਸਾ ਹੈ ਨਹੀਂਗਾ, ਫਿਰ ਕਿਵੇਂ ਹੱਲ ਹੋ ਸਕਦਾ ਹੈ?
ਨਹੀਂ ਦੇਖੋ, ਸਰਕਾਰ ਕੋਲੇ ਉਹ ਕਹਿੰਦੇ ਪੈਸਾ ਤਾਂ ਹੈ, ਲੋਕਾਂ ਲਈ ਪੈਸਾ ਨਹੀਂ ਹੈ। ਉਹਨਾਂ ਨੇ ਇਹ ਨਹੀਂ ਕਿਹਾ, ਮਤਲਬ ਉਹਨਾਂ ਦੇ ਆਪਾਂ ਗੱਲ ਸਮਝੀਏ, ਉਹ ਕਹਿੰਦੇ ਵੀ ਪੈਸਾ ਹੈ ਨਹੀਂਗਾ, ਉਹ ਲੋਕਾਂ ਨੂੰ ਕਹਿ ਰਹੇ ਆ।
ਪਿਛਲੇ ਸਮੇਂ ਤੋਂ ਅਸੀਂ ਦੇਖ ਰਹੇ ਹੈਗੇ ਆ ਕਿ ਮਾਨ ਸਾਹਿਬ ਨੇ ਇਹ ਐਲਾਨ ਕੀਤਾ ਸੀ ਕਿ ਪੰਜਾਬ ਦੇ ਵਿੱਚ ਕੋਈ ਵੀ ਧਰਨਾ ਪ੍ਰਦਰਸ਼ਨ ਆ ਜਿਹੜਾ ਉਹ ਅਸੀਂ ਨਹੀਂ ਹੋਣ ਦੇਣਾ ਹੈਗਾ।
ਜਦੋਂ ਅਸੀਂ ਵੱਡੇ ਸੰਘਰਸ਼ ਵਾਂਗ ਜੋ ਸਰਕਾਰਾਂ ਕਹਿੰਦੀਆਂ ਕਿ ਅਸੀਂ ਦਬਾ ਕੇ ਰੱਖਣਾ ਹੈ, ਉਹ ਸਮਾਂ ਦੂਰ ਨਹੀਂ, ਵੱਡੇ ਸੰਘਰਸ਼ ਵਾਂਗ ਫਿਰ ਇੱਕ ਵੱਡੀ ਤਾਕਤ ਹੋ ਕੇ ਉੱਭਰਾਂਗੇ ਔਰ ਦੱਸਾਂਗੇ ਸਰਕਾਰ ਨੂੰ ਕਿ ਧੱਕੇਸ਼ਾਹੀਆਂ ਕੀ ਹੁੰਦੀਆਂ, ਧਰਨਿਆਂ ਵਿੱਚੋਂ ਜੋ ਨਿਕਲੀ ਸਰਕਾਰ ਹੈ, ਸਾਡੇ ਵਿੱਚ ਬੈਠਣ ਵਾਲੀ ਜੋ ਸਰਕਾਰ ਹੈ, ਆ ਸਾਡੇ ਲੀਡਰ ਇੱਥੋਂ ਵਾਲੇ ਦੀ ਗੱਲ ਕਰੀਏ, ਕੁਲਤਾਰ ਸੰਧਵਾਂ ਹੋਵੇ ਜਾਂ ਗੁਰਦਿੱਤ ਸੇਖੋਂ ਹੋਵੇ, ਆ ਸਾਡੇ ਧਰਨਿਆਂ ਵਿੱਚ ਇਕੱਠੇ ਹੀ ਧਰਨੇ ਲਾਉਂਦੇ ਰਹੇ ਆ।
ਵਾਕਈ ਆਪਣਾ ਉਹਨਾਂ ਨੇ ਇਹ ਵਾਅਦਾ ਪੂਰਾ ਕੀਤਾ ਤੇ ਪਿਛਲੇ ਸਮੇਂ ਦੇ ਦੌਰਾਨ ਜਿਹੜਾ ਕਾਫੀ ਸਾਰੀਆਂ ਸੜਕਾਂ ਖਾਲੀ ਵੀ ਕੀਤੀਆਂ ਤੇ ਜਿਸ ਦੇ ਵਿੱਚ ਕਾਫੀ ਸਾਰਾ ਪ੍ਰਚਾਰ ਇਹ ਵੀ ਨਿਕਲ ਕੇ ਆਇਆ ਵੀ ਕਿਸਾਨਾਂ ਨੇ ਜਿਹੜਾ ਉਹ ਵਪਾਰ ਰੋਕਿਆ ਸੀਗਾ, ਵਪਾਰ ਨਹੀਂ ਹੋਣ ਦੇ ਰਹੇ ਸੀਗੇ। ਤੇ ਇਸ ਕਰਕੇ ਭਾਈ ਵੀ ਜੋ ਵੀ ਤਰੀਕਾ ਉਹਨਾਂ ਨੂੰ ਅਪਣਾਉਣਾ ਪਿਆ ਉਸ ਤਰੀਕੇ ਨਾਲ ਕਿਸਾਨਾਂ ਦੀਆਂ ਜਿਹੜੀਆਂ ਸੜਕਾਂ ਖਾਲੀ ਕਰਵਾਈਆਂ ਹੈ। ਤੇ ਵੱਡੇ ਪੱਧਰ ਦੇ ਉੱਤੇ ਲੋਕਾਂ ਦੀ ਮੈਂਟੈਲਿਟੀ ਦਾ ਇਹ ਵੀ ਹਿੱਸਾ ਬਣੀ ਗੱਲ ਕਿ ਹੁਣ ਸ਼ਾਇਦ ਸੰਯੁਕਤ ਕਿਸਾਨ ਮੋਰਚਾ ਜਿਹੜਾ ਉਹ ਠੀਕ ਹੋ, ਪਰ ਅੱਜ ਫੇਰ ਵੱਖ-ਵੱਖ ਜ਼ਿਲ੍ਹਾ ਕੇਂਦਰਾਂ ਦੇ ਉੱਤੇ ਸੰਯੁਕਤ ਕਿਸਾਨ ਮੋਰਚੇ ਨੇ ਗੈਰ ਰਾਜਨੀਤਿਕ ਨੇ ਤੇ ਜੋ ਪਹਿਲਾਂ ਸੰਯੁਕਤ ਕਿਸਾਨ ਮੋਰਚਾ ਸੀ ਉਹਨਾਂ ਨੇ ਇਕੱਠਿਆਂ ਜਿਹੜਾ ਜ਼ਿਲ੍ਹਾ ਕੇਂਦਰਾਂ ਦੇ ਉੱਤੇ ਪ੍ਰਦਰਸ਼ਨ ਕੀਤਾ।
ਅੱਜ ਉਹੀ ਧਰਨੇ ਨਾਲੋਂ ਭੈੜੇ ਲੱਗਦੇ ਐ, ਅੱਜ ਉਹੀ ਧਰਨਿਆਂ ਤੇ ਜ਼ਬਰ ਹੋ ਰਿਹਾ। ਪਤਾ ਨਹੀਂ ਸਰਕਾਰ ਦੀ ਸੋਚ ਹੈ ਕਿ ਉਹ ਤਾਂ ਅਸੀਂ ਫੇਲ ਹੋ ਗਏ ਹਰ ਪੱਖ ਤੋਂ, ਹੁਣ ਇਸ ਤਰ੍ਹਾਂ ਕਦੇ ਤਹਿਸੀਲਦਾਰਾਂ ਤੇ ਜ਼ੁਲਮ, ਕਦੇ ਕਿਸਾਨਾਂ ਤੇ ਮਾਸਟਰਾਂ ਤੇ ਡਾਕਟਰਾਂ ਤੇ ਜ਼ੁਲਮ ਕਰਕੇ ਦੇਖ ਲਈਏ, ਸ਼ਾਇਦ ਲੋਕ ਇਸ ਤਰ੍ਹਾਂ ਕਰਕੇ ਸਾਡੇ ਨਾਲ ਆ ਜਾਣ, ਸਾਨੂੰ ਸੰਮਤੀ ਮਿਲ ਜਾਵੇ।
ਇਸ ਪ੍ਰਦਰਸ਼ਨ ਦੇ ਕੀ ਮਾਇਨੇ ਹੈਗੇ ਆ, ਆਉਣ ਵਾਲੇ ਭਵਿੱਖ ਦੇ ਵਿੱਚ ਇਸ ਪ੍ਰਦਰਸ਼ਨ ਦੇ ਜਿਹੜੇ ਕੀ ਪ੍ਰਭਾਵ ਪੈਣਗੇ, ਤੇ ਪਿੱਛੇ ਜਿਹੜਾ ਕੀ ਕੁਝ ਹੋਇਆ ਹੈਗਾ ਉਸ ਲੋਕਾਂ ਦੇ ਉੱਤੇ ਕੀ ਇਫੈਕਟ ਹੋਊਗਾ, ਤਮਾਮ ਗੱਲਾਂ ਬਾਤਾਂ ਨੇ ਸਾਡੇ ਨਾਲ ਕਿਰਤੀ ਕਿਸਾਨ ਯੂਨੀਅਨ ਤੋਂ ਸੂਬਾਈ ਆਗੂ ਰਜਿੰਦਰ ਸਿੰਘ ਦੀਪ ਸਿੰਘ ਵਾਲਾ ਮੌਜੂਦ ਨੇ, ਆਪਾਂ ਇਹਨਾਂ ਨਾਲ ਗੱਲਬਾਤ ਕਰਾਂਗੇ।
ਪਰ ਜੋ ਬਹੁਮਤ ਨਾਲ ਕਰਦਾ ਨਾ, ਜਿਹਦੇ ਸਿਰ ਤੇ ਦੇਸ਼ ਚੱਲਦਾ ਹੈ, ਜੇ ਅਸੀਂ ਉਹਦੇ ਨਾਲ
ਬਾਈ ਜੀ, ਸਵਾਗਤ ਹੈ।
ਸ਼ੁਕਰੀਆ ਬਾਈ ਜੀ।
ਧੱਕਾ ਕਰਦੀਆਂ ਕੋਈ ਸਰਕਾਰਾਂ, ਤਾਂ ਫਿਰ ਪਰਮਾਤਮਾ ਦੇਖਦਾ, ਇੱਕ ਦਾਤਾ ਹੁੰਦਾ, ਇੱਕ ਪਾਸੇ ਦਾਤਾ ਕਹਿੰਦੇ ਆ ਕਿਸਾਨ ਨੂੰ, ਮਜ਼ਦੂਰ ਨੂੰ, ਉਹ ਦੇਸ਼ ਨੂੰ ਚਲਾਉਂਦਾ ਹੈ, ਦੂਜੇ ਪਾਸੇ ਉੱਤੇ ਜ਼ੁਲਮ ਹੁੰਦਾ ਹੈ, ਉਹਦੇ ਤੇ ਬੁਲਡੋਜ਼ਰ ਫੇਰੇ ਜਾਂਦੇ ਆ, ਤਾਂ ਫਿਰ ਪਰਮਾਤਮਾ ਦੇਖਦਾ ਹੈ।
ਅੱਛਾ ਬਾਈ ਜੀ, ਜਿਸ ਤਰੀਕੇ ਦਾ ਆਪਾਂ ਪਿਛਲੇ ਸਮੇਂ ਤੋਂ ਦੇਖ ਰਹੇ ਹੈਗੇ ਆ, ਇਸ ਤਰ੍ਹਾਂ ਦਾ ਕਦੇ ਵੀ ਪੰਜਾਬ ਦੇ ਵਿੱਚ ਮਾਹੌਲ ਨਹੀਂ ਦੇਖਿਆ ਹੈਗਾ। 5 ਤਰੀਕ ਵਾਲੇ ਐਕਸ਼ਨ ਤੋਂ ਪਹਿਲਾਂ ਕਿਸਾਨ ਆਗੂਆਂ ਨੂੰ ਚੱਕ ਲਿਆ ਜਾਣਾ, ਫਿਰ ਸ਼ੰਭੂ ਤੇ ਖਨੌਰੀ ਬਾਰਡਰ ਦੇ ਉੱਤੇ ਕਿਸਾਨਾਂ ਨੂੰ ਖਦੇੜ ਦਿੱਤਾ ਜਾਣਾ। ਕਿਤੇ ਨਾ ਕਿਤੇ ਲੋਕਾਂ ਦੇ ਦਿਮਾਗਾਂ ਦੇ ਵਿੱਚ ਇਹ ਗੱਲ ਗਈ ਹੈਗੀ, ਇਹਦੇ ਨਾਲ ਖਣੀ ਕਿਸਾਨ ਲਹਿਰ ਆ ਜਿਹੜੀ ਉਹ ਡਿਕਲਾਈਨ ਵੱਲ ਕਿਵੇਂ ਦੇਖਦੇ ਹੋ ਇਸ ਗੱਲ?
ਸੋ ਆਪਾਂ ਤਗੜੇ ਹੋਈਏ, ਤਗੜੇ ਹੋ ਕੇ ਭਰਾਵੋ ਆਪਾਂ ਮਨ ਦੇ ਵਿੱਚ ਜੋ ਸਾਡੇ ਗੁੱਸੇ ਗਿਲੇ ਜਥੇਬੰਦੀਆਂ ਪ੍ਰਤੀ ਸਮਝੀਏ, ਇੱਕ ਹੀ ਸੋਚ ਰੱਖੀਏ ਕਿ ਸਾਡੀ ਪੱਗ ਨੂੰ ਹੱਥ ਪਿਆ ਹੈ।
ਦੇਖੋ, ਕਈ ਵਾਰੀ ਲਹਿਰਾਂ ਇੱਕ ਤੌਰ ਤੇ ਚੱਲ ਰਹੀਆਂ ਹੁੰਦੀਆਂ ਨੇ ਤੇ ਦੁਸ਼ਮਣ ਜਦੋਂ ਕੋਈ ਵੱਡਾ ਹਮਲਾ ਤਾਂ ਦੇਖਣ ਨੂੰ ਐ ਲੱਗਦਾ ਵੀ ਲਹਿਰ ਦੇ ਪੈਰ ਉੱਪਰ, ਪਰ ਲਹਿਰਾਂ ਮੁੜ ਕੇ ਦੁਬਾਰਾ ਇਕੱਠੀਆਂ ਹੁੰਦੀਆਂ ਨੇ ਤੇ ਉਸ ਚੁਣੌਤੀ ਨੂੰ ਸਿੰਝਦੀਆਂ।
ਇਸ ਤਰ੍ਹਾਂ ਕਰਨਾ, ਜ਼ੁਲਮ ਕਰਨਾ, ਪਹਿਲਾਂ 3 ਔਰ 5 ਦਾ ਪ੍ਰੋਗਰਾਮ, 3 ਦੀ ਮੀਟਿੰਗ ਵਿੱਚੋਂ ਭੱਜ ਜਾਣਾ ਔਰ 5 ਦਾ ਪ੍ਰੋਗਰਾਮ ਫੁੱਲ ਕਰਨ ਦੀ ਕੋਸ਼ਿਸ਼ ਕਰਨੀ, ਹਾਲਾਂਕਿ ਲੋਕ ਫਿਰ ਵੀ ਨਿਕਲੇ ਸੜਕਾਂ ਤੇ।
ਜਿਸ ਤਰ੍ਹਾਂ ਅਚਨਚੇਤ ਕਿਸਾਨ ਲਹਿਰ ਤੇ ਹਮਲਾ ਹੋਇਆ, ਤਾਂ ਅੱਜ ਕਿਸਾਨ ਲਹਿਰ ਉਹਨੂੰ ਜਿਹੜਾ ਜਵਾਬ ਦੇਣ ਰੌ ਦੇ ਵਿੱਚ ਜਿਹੜੀ ਆ ਚੁੱਕੀ ਹੈ। ਪੂਰੇ ਪੰਜਾਬ ਦੇ ਜ਼ਿਲ੍ਹਾ ਕੇਂਦਰਾਂ ਤੇ ਹਜ਼ਾਰਾਂ ਦੇ ਇਕੱਠ ਜਿਹੜੇ ਹੈਗੇ ਆ ਉਹ ਹੋਏ ਹੈਗੇ ਆ, ਤਾਂ ਕਿਸਾਨ ਲਹਿਰ ਦੇ ਦਬਾਅ ਕਰਕੇ ਸਿੱਧੇ ਰਾਤ ਸਾਰੇ ਕਿਸਾਨਾਂ ਨੂੰ ਛੱਡਣ ਵਾਸਤੇ ਪੰਜਾਬ ਸਰਕਾਰ ਜਿਹੜੀ ਆ ਮਜਬੂਰ ਹੋਈ ਆ।
ਆ ਖਨੌਰੀ ਸ਼ੰਭੂ ਬਾਰਡਰ ਨੂੰ ਤਹਿਸ ਨਹਿਸ ਕਰ ਦੇਣਾ, ਲੀਡਰਾਂ ਨੂੰ ਫੜ ਲੈਣਾ, ਇੱਕ ਪੱਗ ਨੂੰ ਹੱਥ ਪਾਇਆ ਤਾਂ ਫਿਰ ਜਦ ਪੰਜਾਬੀ ਦੇ ਪੱਗ ਨੂੰ ਹੱਥ ਪੈਂਦੀ ਹੈ ਤਾਂ ਫਿਰ ਉੱਤੇ ਸਭ ਕੁਝ ਪਿੱਛੇ ਰਹਿ ਜਾਂਦਾ ਹੈ।
ਪਰ ਇੱਕ ਚੀਜ਼ ਹਜੇ ਵੀ ਜਿਹੜੀ ਕਿ ਕੱਲ ਪੰਜਾਬ ਪੁਲਿਸ ਦੇ ਡੀਆਈਜੀ ਮਨਦੀਪ ਸਿੱਧੂ ਨੇ ਕਿਹਾ ਵੀ ਕਿਸੇ ਕਿਸਾਨ ਦੀ ਕੋਈ ਚੋਰੀ ਨਹੀਂ ਹੋਈ।
ਫਿਰ ਆਪਾਂ ਦੇਖਣਾ ਹੈ, ਪੱਗ ਉਹਨਾਂ ਨੇ ਥੱਲੇ ਲਾਹੁਣ ਦੀ ਕੋਸ਼ਿਸ਼ ਕੀਤੀ ਹੈ।
ਤਾਂ ਲਗਾਤਾਰ ਵੀਡੀਓ ਆ ਰਹੀ ਆ ਕਿ ਪੁਲਿਸ ਨੇ ਕਿਸ ਤਰ੍ਹਾਂ ਟਰਾਲੀਆਂ ਚੋਰੀ ਕੀਤੀਆਂ, ਪੁਲਿਸ ਨੇ ਉੱਥੋਂ ਕਿਵੇਂ ਰਾਸ਼ਨ ਚੱਕਿਆ, ਪੁਲਿਸ ਨੇ ਕਿਵੇਂ ਏਸੀ ਪੱਖੇ ਚੱਕੇ ਆ। ਤਾਂ ਉਹਦੇ ਤੋਂ ਡੀਆਈਜੀ ਮਨਦੀਪ ਸਿੱਧੂ ਹੋਰਾਂ ਨੇ ਇਹ ਗੱਲ ਮੋਹਰ ਲਾਤੀ ਕਿ ਜਿਹੜਾ ਸਮਾਨ ਅਸੀਂ ਚੱਕ ਲਿਆ ਉਹ ਚੋਰੀ ਦੇ ਘੇਰੇ 'ਚ ਨਹੀਂ ਆਉਂਦਾਗਾ। ਜਿਹੜੀ ਚੀਜ਼ ਵਰਦੀਧਾਰੀ ਬੰਦੇ ਨੇ ਕੋਈ ਚੱਕ ਲਈ ਉਹ ਚੋਰੀ ਨਹੀਂ ਹੁੰਦੀਗੀ, ਸਿਵਲ ਕੱਪੜਿਆਂ 'ਚ ਜਿਹੜੀ ਚੀਜ਼ ਚੱਕੀ ਗਈ ਉਹ ਚੋਰੀ ਹੁੰਦੀ ਹੈ। ਇੱਕ ਤਾਂ ਉਹ ਇਹ ਕਹਿਣਾ ਚਾਹੁੰਦੇ ਆ। ਦੂਸਰੀ ਜਿਹਦੀ ਬਿਲਕੁਲ ਗੈਰ ਸੰਵੇਦਨਸ਼ੀਲਤਾ ਜਿਹੜੀ ਦਿਖਾਈ ਕਿਸਾਨਾਂ ਪ੍ਰਤੀ, ਭਦੌੜ ਤੋਂ ਇਹਨਾਂ ਦੇ ਵਿਧਾਇਕ ਨੇ ਲਾਭ ਸਿੰਘ ਉਗੋਕੇ, ਉਹ ਕਹਿੰਦੇ ਟਰਾਲੀਆਂ ਟਰੂਲੀਆਂ ਦੀ ਜੇ ਅਸੀਂ ਜਾਂਚ ਕਰਨ ਲੱਗੇ ਫਿਰ ਤਾਂ ਸਰਕਾਰ ਚੱਲ ਗਈ। ਇਸ ਮੁਲਕ ਦੀ ਸੂਬੇ ਦੀ 5 90% ਕਿਸਾਨੀ ਜਿਹੜੀ 5 ਏਕੜ ਤੋਂ ਘੱਟ ਆ, ਜਿਹਦੀ ਟਰਾਲੀ 2 ਲੱਖ ਤੋਂ ਲੈ ਕੇ 4 ਲੱਖ ਤੱਕ ਬਣੀ ਹੋਈ ਆ। ਕਿਸੇ ਨੇ ਬੈਂਕ ਦੀ ਲਿਮਟ ਬਣਾ ਕੇ, ਕਿਸੇ ਨੇ ਆੜ੍ਹਤੀਏ ਤੋਂ ਪੈਸੇ ਚੱਕ ਕੇ, ਕਿਸੇ ਨੇ ਸ਼ਾਹੂਕਾਰ ਤੋਂ ਪੈਸੇ ਲੈ ਕੇ ਉਹ ਟਰਾਲੀ ਬਣਾਈ ਹੈਗੀ ਆ। ਕਈਆਂ ਨੇ ਤਾਂ ਉਹ ਕਿਰਾਇਆ ਢੋਣ ਵਾਸਤੇ, ਆਪਣਾ ਤੋਰੀ ਫੁਲਕਾ ਚਲਾਉਣ ਵਾਸਤੇ ਟਰਾਲੀ ਬਣਾਈ ਹੈਗੀ ਆ। ਤੇ ਉਹ ਕਹਿੰਦੇ ਇਹਦੀ ਜੇ ਤੁਸੀਂ ਲੋਕਾਂ ਦੀ ਜਾਨ ਮਾਲ ਦੀ ਰਾਖੀ ਦੀ ਫਿਰ ਉਂਝ ਹੀ ਬੋਲੀ ਜਾਂਦੇ ਹੈਗੇ। ਜੇ ਤੁਸੀਂ ਟਰਾਲੀਆਂ ਦੀ ਜਾਂਚ ਨਹੀਂ ਕਰਨਾ ਚਾਹੁੰਦੇਗੇ, ਮਤਲਬ ਕਿਸਾਨੀ ਆਰਥਿਕਤਾ ਦੀ ਜਿਹੜੀ ਅਹਿਮ ਚੀਜ਼ ਆ ਉਹਦੀ ਜਾਂਚ ਨਹੀਂ ਕਰਨਾ ਚਾਹੁੰਦੇ, ਫਿਰ ਜਾਂਚ ਕਾਹਦੀ ਕਰਨਾ ਚਾਹੁੰਦੇ ਆ? ਅਸਲ ਦੇ ਵਿੱਚ ਜਾਂਚ ਇਸ ਕਰਕੇ ਨਹੀਂ ਕਰਨਾ ਚਾਹੁੰਦੇ ਕਿ ਚੋਰ ਕਦੇ ਜਾਂਚ ਕਰਾਊਗਾ ਕਿ ਸਮਾਨ ਸਾਡੇ ਘਰੇ ਪਿਆ ਤੁਸੀਂ ਜਾਂਚ ਕਰ ਲਓ। ਮਸਲਾ ਅਸਲ ਦੇ ਵਿੱਚ ਆ ਹੈਗਾ। ਇੱਕ ਜਿਹੜੀ ਵਰਤਾਂਤ ਬਣਾਉਣ ਦੀ ਕੋਸ਼ਿਸ਼ ਕੀਤੀ, ਜਿਹੜਾ ਤੁਹਾਡਾ ਪਹਿਲਾ ਬਲਰਾਜ ਬਈ ਸਵਾਲ ਸੀ, ਉਹ ਅੱਜ ਸਮਝਣ ਦੀ ਜ਼ਰੂਰਤ ਆ ਕਿ ਸ਼ਹਿਰੀ ਆਰਥਿਕਤਾ ਤੇ ਪੇਂਡੂ ਆਰਥਿਕਤਾ ਇਹਦਾ ਇੱਕ ਰਿਸ਼ਤਾ। ਜੇ ਪਿੰਡ ਉੱਜੜਨਗੇ ਸ਼ਹਿਰਾਂ ਦਾ ਉੱਜੜਨਾ ਤੈਅ ਆ। ਜਦੋਂ ਕੇਂਦਰ ਨਾਲ ਦਿੱਲੀ ਮੋਰਚੇ ਦੌਰਾਨ ਕੇਂਦਰੀ ਖੇਤੀਬਾੜੀ ਮੰਤਰੀ ਨਰਿੰਦਰ ਸਿੰਘ ਤੋਮਰ ਕਹਿੰਦੇ ਸੀ ਕਿ 18 ਲੱਖ ਕਰੋੜ ਰੁਪਈਆ ਚਾਹੀਦਾ ਜੇ ਸਮੁੱਚੀ ਖੇਤੀ ਪੈਦਾਵਾਰ ਤੇ ਐਮਐਸਪੀ ਦੇਣਾ, ਹੁਣ ਉਹ 18 ਲੱਖ ਕਰੋੜ ਰੁਪਈਆ ਜਿਹੜਾ ਹੈਗਾ, ਉਹ ਕਿੱਥੇ ਆਉਣਾ? ਉਹ ਪੇਂਡੂ ਆਰਥਿਕਤਾ ਚ ਆਉਣਾ, ਕਿਸਾਨਾਂ ਕੋਲੇ ਆਉਣਾ, ਖੇਤੀ ਖੇਤਰ 'ਚ ਕੰਮ ਕਰਨ ਵਾਲੇ ਮਜ਼ਦੂਰਾਂ ਕੋਲੇ ਉਹਦਾ ਇੱਕ ਹਿੱਸਾ ਆਉਣਾ। ਜਦੋਂ ਉਹਨਾਂ ਦੀ ਜੇਬ 'ਚ ਇੰਨਾ ਪੈਸਾ ਜਾਣਾ ਤੇ ਯਕੀਨਨ ਤੌਰ ਤੇ ਉਹਨਾਂ ਦੀ ਖਰੀਦ ਸ਼ਕਤੀ ਵਧਣੀ ਆ। ਜੋ ਖਰੀਦ ਸ਼ਕਤੀ, ਉਹ ਸਮਾਨ ਖਰੀਦਣ ਵਾਸਤੇ ਬਾਜ਼ਾਰ ਜਾਣਗੇ ਤੇ ਜਿਹੜਾ ਸ਼ਹਿਰੀ ਦੁਕਾਨਦਾਰ ਆ, ਸ਼ਹਿਰੀ ਛੋਟਾ ਵਪਾਰੀ ਆ, ਉਹਦੀ ਆਰਥਿਕਤਾ ਨੂੰ ਹੁਲਾਰਾ ਮਿਲੂਗਾ। ਤੇ ਜੇ ਪਿੰਡਾਂ ਦੀ, ਜਦੋਂ ਆਪਾਂ ਦੇਖਦੇ ਹਾਂ ਕਿ ਕਈ ਵਾਰੀ ਆਪਾਂ ਦੇਖਦੇ ਕਿ ਨਰਮੇ ਦਾ ਸੀਜ਼ਨ ਜਦੋਂ ਮਾਰਿਆ ਜਾਂਦਾ ਹੈਗਾ, ਨਾ ਤਾਂ ਨਰਮਾ ਚੁਗਣ ਵਾਲੇ ਮਜ਼ਦੂਰ ਦੇ ਪੱਲੇ ਕੁਝ ਪੈਂਦਾ, ਨਾ ਨਰਮਾ ਬੀਜਣ ਵਾਲੇ ਕਿਸਾਨ ਦੇ ਕੁਝ ਪੱਲੇ ਪੈਂਦਾ, ਨਾ ਵਪਾਰ।
ਨਾ ਵਪਾਰੀ ਦੇ।
ਫਿਰ ਜਦੋਂ ਦੁਕਾਨ ਤੇ ਕੋਈ ਜਾਂਦਾ ਹੀ ਨਹੀਂ, ਦੁਕਾਨਦਾਰਾਂ ਨੇ ਆਪਦੇ ਵਾਸਤੇ ਤਾਂ ਸਮਾਨ ਰੱਖਿਆ ਨਹੀਂ ਹੋਇਆ ਨਾ। ਆਪਦੇ ਵਾਸਤੇ ਸਮਾਨ ਤਾਂ ਬੰਦਾ ਰਸੋਈ 'ਚ ਰੱਖਦਾ, ਆਪਦੇ ਵਾਸਤੇ ਇੱਕ ਦੁਕਾਨ ਤਾਂ ਪਾਉਂਦਾ ਨਹੀਂ। ਦੁਕਾਨ ਤਾਂ ਉਹਨੇ ਇਸ ਕਰਕੇ ਪਾਈ ਨਾ ਕਿ ਸਮਾਜ ਦਾ ਵੱਡਾ ਹਿੱਸਾ ਕਿਸਾਨ ਆ, ਮਜ਼ਦੂਰ ਆ, ਵੀ ਉਹ ਉਹਨਾਂ ਕੋਲ ਖਰੀਦਣ ਆਊਗਾ, ਹੈਨਾ। ਹੁਣ ਸਮਾਜ ਦਾ ਵੱਡਾ ਹਿੱਸਾ ਇੱਕ ਕੱਚੇ ਮੁਲਾਜ਼ਮ ਬਣਦੇ ਜਾਂਦੇ ਹੈਗੇ ਆ, ਉਹਨਾਂ ਦੀ ਖਰੀਦ ਸ਼ਕਤੀ ਵੀ ਓਨੀ ਕੁ ਹੀ ਆ, ਹੈਨਾ। ਇਸ ਕਰਕੇ ਜੇ ਉਹ 18 ਲੱਖ ਕਰੋੜ ਰੁਪਈਆ ਪੇਂਡੂ ਆਰਥਿਕਤਾ ਚ ਆਉਂਦਾ ਤੇ ਯਕੀਨੀ ਤੌਰ ਤੇ ਉਹਨੇ ਸ਼ਹਿਰੀ ਆਰਥਿਕਤਾ ਨੂੰ ਵੀ ਹੁਲਾਰਾ ਜਿਹੜਾ ਸੀ ਉਹ ਦੇਣਾ ਸੀਗਾ। ਤੇ ਹੁਣ ਜਦੋਂ ਸੰਸਾਰ ਦਾ ਸਾਮਰਾਜੀ ਪ੍ਰਬੰਧ ਜਿਹੜਾ ਕਿ ਇੱਕ ਧਰੂਵੀ ਸੀ, ਜਦੋਂ WTO ਵਰਗੀਆਂ ਫੋਰਮ ਕੰਮ ਕਰਦੀਆਂ ਸੀ, ਮਤਲਬ ਅਮਰੀਕਾ ਧੱਕੀ ਜਾਂਦਾ ਸੀ ਸਰ, ਉਹਦੀ ਥਾਣੇਦਾਰੀ ਸੀ। ਅੱਜ ਬਹੁ ਧਰੂਵੀ ਸੰਸਾਰ ਹੋ ਚੁੱਕਾ। ਸਾਰੀ ਥਾਣੇਦਾਰੀ ਅਮਰੀਕਾ ਦੇ ਹੱਥ ਨਹੀਂ ਹੈ। ਚਾਈਨਾ ਵੀ ਆ, ਰਸ਼ੀਆ ਵੀ ਆ, ਹੋਰ ਜਿਹੜੇ ਮਤਲਬ ਸਾਮਰਾਜੀ ਖੇਮੇ ਪੈਦਾ ਹੋ ਗਏ ਆ, ਉਹਦੇ ਚੋਂ ਜਿਹੜਾ ਇੱਕ WTO ਸੀ ਜਾਂ G7 ਸੀ, ਉਹ ਫੋਰਮ ਜਿਹੜੇ ਸੀ ਉਹ ਉਸ ਤਰ੍ਹਾਂ ਫੰਕਸ਼ਨਿੰਗ ਕਰਨੋਂ ਹਟ ਗਏ। ਹੁਣ ਜਿਹੜਾ ਹੈਗਾ ਕਿ ਅਮਰੀਕਾ, ਜਦੋਂ ਟਰੰਪ ਨੇ ਕਹਿਤਾ ਕਿ ਅਮਰੀਕਾ ਫਸਟ, ਉਹਨੇ ਗਲੋਬਲਾਈਜੇਸ਼ਨ ਨੂੰ ਖੁਦ ਹੀ ਇੱਕ ਤਰ੍ਹਾਂ ਦੇ ਨਾਲ ਜਿਹੜਾ ਸੀਗਾ ਉਹ ਬੰਨ੍ਹ ਮਾਰਤਾ। ਹੁਣ ਬਾਇਲੈਟਰਲ ਟ੍ਰੀਟੀ, ਟਰਾਈਲੈਟਰਲ ਟ੍ਰੀਟੀ, ਇਹ ਟ੍ਰੀਟੀਜ਼ ਆ ਰਹੀਆਂ ਨੇ ਔਰ ਉਹਦੇ 'ਚ ਜਿਹੜੇ ਜਿਹੜੇ ਨਾਲ ਉਹ ਟ੍ਰੀਟੀਜ਼ ਕਰ ਰਿਹਾ ਹੈਗਾ, ਜਿਹੜੀ ਹੁਣ ਅਮਰੀਕਾ ਨੇ ਟੈਰਿਫ ਵਾਰ ਸ਼ੁਰੂ ਕੀਤੀ ਆ ਔਰ ਉਹਨੇ ਭਾਰਤ ਸਰਕਾਰ ਨੂੰ ਇਹ ਕਿਹਾ ਕਿ ਜੇ ਤੁਸੀਂ ਮਤਲਬ ਟੈਰਿਫ ਨਹੀਂ ਹਟਾਉਂਦੇਗੇ ਤਾਂ ਜਿਵੇਂ ਉਹਨੇ ਬਾਂਹ ਮਰੋੜੀ ਇਹਨਾਂ ਦੀ ਔਰ ਇਹ ਟੈਰਿਫ ਘਟਾਉਣ ਤੇ ਰਾਜੀ ਹੋਏ ਆ, ਤਾਂ ਦੁਨੀਆ ਦਾ ਇੱਕ ਚੀਜ਼ ਸਮਝ ਲਈਏ ਕਿ ਸਭ ਤੋਂ ਵੱਡਾ ਦੁਨੀਆ 'ਚ ਖੇਤੀ ਵਸਤਾਂ ਵੇਚਣ ਵਾਲਾ ਮੁਲਕ ਅਮਰੀਕਾ ਤੇ ਉਹਦਾ ਸਭ ਤੋਂ ਵੱਡਾ ਗਾਹਕ ਭਾਰਤ ਆ। ਹੁਣ ਤੱਕ ਇੱਥੇ ਕਪਾਹ, ਦਾਲਾਂ, ਠੀਕ ਆ, ਡੇਅਰੀ ਪ੍ਰੋਡਕਟ ਤੇ ਹੋਰ ਬਹੁਤ ਸਾਰਾ ਸਮਾਨ ਅਮਰੀਕਾ ਤੋਂ, ਯਾਨੀ ਕਿ ਜਿਹਦੇ ਡਰਾਈ ਫਰੂਟ ਆ, ਅਖਰੋਟ ਆ, ਬਦਾਮ ਆ ਤੇ ਫਰੈਸ਼ ਫਰੂਟ ਜਿਹਦੇ ਚ ਸੇਬ ਆ ਤੇ ਹੋਰ ਵੱਡੀ ਪੱਧਰ ਤੇ ਆ ਰਿਹਾ ਹੈਗਾ। ਹੁਣ ਜੇ ਉਹ ਅਨਾਜ ਵੀ ਇੱਧਰ ਲਿਆਉਣਾ ਚਾਹੁੰਦੇ ਆ, ਮੱਛੀ ਵੀ ਇੱਧਰ ਆਪਣੀ ਵੇਚਣਾ ਚਾਹੁੰਦੇ ਹੈਗੇ ਆ, ਠੀਕ ਆ, ਤੇ ਹੋਰ ਤਾਜ਼ੀਆਂ ਸਬਜ਼ੀਆਂ, ਫਲ ਸਭ ਕੁਝ ਇੱਧਰ ਵੇਚਣਾ ਚਾਹੁੰਦੇ ਆ, ਤੇ ਉਹ ਕਹਿ ਰਹੇ ਕਿ ਆਪਣੀ ਮੰਡੀ ਸਾਡੇ ਹਵਾਲੇ ਕਰ ਦਿਓ। ਤੇ ਫਿਰ ਜਦੋਂ ਕੋਈ ਖੇਤੀ ਦਾ ਸਮਾਨ ਬਾਹਰੋਂ ਇੰਪੋਰਟ ਕਰਦੀ ਹੈ ਸਰਕਾਰ, ਤੇ ਉਹ ਬੇਰੁਜ਼ਗਾਰੀ ਵੀ ਨਾਲ ਇੰਪੋਰਟ ਕਰਦੀ ਹੈ, ਕਿਉਂਕਿ ਉਹ ਫਲਾਂ, ਸਬਜ਼ੀਆਂ, ਅਨਾਜ ਦੀ ਪੈਦਾਵਾਰ 'ਚ ਲੱਗੇ ਹੋਏ ਕਿਸਾਨ ਤੇ ਮਜ਼ਦੂਰ, ਜਦੋਂ ਉਹਦਾ ਸਮਾਨ ਨਹੀਂ ਵਿਕਣਾ, ਬਾਹਰੋਂ ਆ ਕੇ ਵਿਕਣਾ, ਤੇ ਉਹ ਸਾਰੇ ਹਿੱਸੇ ਨੇ ਬੇਰੁਜ਼ਗਾਰ ਹੋਣਾ ਹੈਗਾ। ਤੇ ਜੇ ਇਸ ਤਰ੍ਹਾਂ ਹੋਊਗਾ ਤੇ ਯਕੀਨਨ ਤੌਰ ਤੇ ਪਿੰਡਾਂ ਦੀ ਆਰਥਿਕਤਾ ਦੇ ਨਾਲ ਸ਼ਹਿਰੀ ਆਰਥਿਕਤਾ ਵੀ ਤਬਾਹ ਜਿਹੜੀ ਹੈਗੀ ਆ ਉਹ ਹੋਣੀ ਆ। ਤੇ ਉਹਦੇ ਕਰਕੇ ਉਸ ਆਰਥਿਕਤਾ ਨੂੰ ਬਚਾਉਣ ਦੇ ਰਾਹ ਦੇ ਵਿੱਚ ਸਭ ਤੋਂ ਵੱਡੀ ਕੰਧ ਬਣ ਕੇ ਖੜੀ ਆ ਕਿਸਾਨ ਲਹਿਰ। ਜਿਸ ਕਰਕੇ ਜਿਵੇਂ ਅਮਿਤ ਸ਼ਾਹ ਨਹੀਂ ਕਹਿੰਦਾ, ਕ੍ਰੋਨੋਲੋਜੀ ਸਮਝ ਲੀਜੀਏ, ਟਰੰਪ ਨੇ ਮੋਦੀ ਨੂੰ ਕਿਹਾ ਵੀ ਇੱਧਰ ਸਾਡਾ ਸਭ ਕੁਝ ਆਊਗਾ, ਤੇ ਉਹਨੇ ਕਿਹਾ ਵੀ ਮੋਦੀ ਨੇ ਭਗਵੰਤ ਮਾਨ ਨੂੰ ਕਿਹਾ ਵੀ ਇੱਧਰ ਸਭ ਕੁਝ ਆਉਣਾ। ਸਿਆਸੀ ਪਾਰਟੀਆਂ ਤਾਂ ਸਾਰੀਆਂ ਸਾਮਰਾਜੀ ਪੱਖੀ ਨੇ, ਕੋਈ ਨੀਤੀਆਂ ਦਾ ਵਿਰੋਧ ਕਰਦੀਆਂ ਨਹੀਂ, ਵਿਰੋਧ ਤਾਂ ਸਿਰਫ ਤੇ ਸਿਰਫ ਲੋਕਾਂ ਦਾ ਨਾ। ਇਸ ਕਰਕੇ ਲੋਕਾਂ ਦਾ ਵਿਰੋਧ, ਜਿਹੜੀਆਂ ਕਿਸਾਨ ਜਥੇਬੰਦੀਆਂ ਨੇ ਉਹਦਾ ਵਿਰੋਧ ਹਟਾਉਣ ਦੇ ਲਈ ਕਿਸਾਨ ਲਹਿਰ ਨੂੰ ਕੁਚਲਣ ਦਾ ਜਿਹੜਾ ਢੰਗ ਤਰੀਕਾ ਅਪਣਾਇਆ, ਤੇ ਕਿਸਾਨ ਲਹਿਰ ਦਾ ਜਿਹੜਾ ਮੋਢਾ ਹੈਗਾ ਉਹ ਪੰਜਾਬ ਆ, ਜਿਸ ਕਰਕੇ ਪੰਜਾਬ 'ਚ ਵੱਡੇ ਪੱਧਰ ਤੇ ਜ਼ਬਰ ਜਿਹੜਾ ਵਿੱਢਿਆ ਗਿਆ। ਤਾਂ ਇੱਕ ਤਰੀਕੇ ਨਾਲ ਇਹ ਜੇ ਕਹੀਏ ਕਿ ਇਹ ਪੰਜਾਬ ਤੇ ਕੇਂਦਰ ਸਰਕਾਰ ਦੇ ਨਾਲ ਨਾਲ ਸਾਡੀ ਲੜਾਈ ਕਾਰਪੋਰੇਟ ਤੇ ਸਾਮਰਾਜ ਦੇ ਖਿਲਾਫ ਵੀ ਇਹ ਹੈਗੀ ਆ, ਜਿਸ ਸਾਮਰਾਜਵਾਦ ਨੂੰ ਭਗਤ ਸਿੰਘ ਨੇ ਮੁਰਦਾਬਾਦ ਕਿਹਾ ਸੀ।
ਅੱਛਾ ਬਾਈ ਜੀ, ਜੇਕਰ ਦੇਖੀਏ ਨਾ ਆਪਾਂ ਵੀ ਧਰਨੇ ਪ੍ਰਦਰਸ਼ਨ ਅੱਜ ਫੇਰ ਹੋ ਰਹੇ ਹੈਗੇ ਆ, ਸੋਸ਼ਲ ਮੀਡੀਆ ਦੇ ਉੱਤੇ ਜਾਂ ਹੋਰ ਸਾਈਟਾਂ ਦੇ ਉੱਤੇ ਆ ਜਿਹੜਾ ਇੱਕ ਇਸ ਤਰ੍ਹਾਂ ਦਾ ਤਬਕਾ ਵੀ, ਬੁੱਧੀਜੀਵੀ ਕਹਾਉਣ ਵਾਲਾ ਤਬਕਾ ਵੀ ਆ, ਜਿਹੜਾ ਕਹਿੰਦਾ ਹੈਗਾ ਕਿ ਲੰਬੇ ਸਮੇਂ ਤੋਂ ਜੋ ਸ਼ੰਭੂ ਤੇ ਖਨੌਰੀ ਬਾਰਡਰਾਂ ਦੇ ਉੱਤੇ ਮੋਰਚਾ ਚੱਲ ਰਿਹਾ ਸੀਗਾ, ਉਹ ਖੜੋਤ ਦਾ ਸ਼ਿਕਾਰ ਹੋ ਚੁੱਕਿਆ ਸੀਗਾ। ਜਦੋਂ ਚੀਜ਼ ਖੜੋਤ ਦਾ ਸ਼ਿਕਾਰ ਹੋ ਜਾਂਦੀ, ਉਹ ਕਿਤੇ ਨਾ ਕਿਤੇ ਪਿੱਛੇ ਨੂੰ ਜਾਂਦੀ ਹੈਗੀ ਆ। ਕਹਿੰਦੇ ਵੀ ਉਹ ਪਿੱਛੇ ਨੂੰ ਆ ਗਿਆ ਮੋਰਚਾ ਇੱਕ ਵਾਰੀ ਦੁਬਾਰਾ ਤੋਂ ਫੇਰ ਕਹਿੰਦੇ ਵੀ ਧਰਨੇ ਹੀ ਲਾ ਰਹੇ ਹੈਗੇ ਆਪਾਂ, ਵਾਰੀ-ਵਾਰੀ ਧਰਨੇ ਹੀ ਲਾ ਰਹੇ ਹੈਗੇ ਆ। ਕਿਸਾਨ ਆਗੂਆਂ ਨੂੰ ਕੋਈ ਹੋਰ ਤਰੀਕਾ ਲੱਭਣਾ ਚਾਹੀਦਾ ਹੈਗਾ।
ਫਿਲਹਾਲ ਤਾਂ ਜਿਹੜਾ ਜ਼ਬਰ ਹੋਇਆ ਨਾ, ਕਿਸਾਨਾਂ ਦਾ ਸਮਾਨ ਚੋਰੀ ਹੋਇਆ, ਕਿਸਾਨ ਆਗੂ ਜੇਲ੍ਹਾਂ 'ਚ ਸਿੱਟੇ ਗਏ, ਕਿਸਾਨ ਆਗੂ ਰਾਤ ਰਿਹਾਅ ਕਰਤੇ ਅੱਜ ਦੇ ਪ੍ਰਦਰਸ਼ਨ ਦੇ ਦਬਾਅ ਹੇਠ ਚੱਲਦਿਆਂ ਸਰਕਾਰ ਨੇ। ਕਿਸਾਨਾਂ ਦਾ ਜਿਹੜਾ ਲੱਖਾਂ ਦਾ ਕਰੋੜਾਂ ਦਾ ਸਮਾਨ ਚੋਰੀ ਹੋਇਆ, ਸਮਾਨ ਵਾਪਸ ਕਰਵਾਉਣਾ ਹੈਗਾ। ਇੱਕ ਵਾਰ ਤਾਂ ਜਿਹੜਾ ਨੁਕਸਾਨ ਹੋਇਆ ਉਹਦੀ ਭਰਪਾਈ ਕਰਾਈਏ। ਅੰਦੋਲਨ ਤਾਂ ਅਗਾਂਹ ਚੱਲਣੇ ਆ, ਅਲੱਗ-ਅਲੱਗ ਸ਼ਕਲਾਂ 'ਚ ਚੱਲੇ, ਜ਼ਰੂਰੀ ਤਾਂ ਨਹੀਂ ਵੀ ਇਸੇ ਸ਼ਕਲ 'ਚ ਰਹੇਗਾ।
ਜੀ। ਅੱਛਾ, ਇਸ ਤੋਂ ਬਾਅਦ ਆ ਜੋ ਹੁਣ ਪ੍ਰਦਰਸ਼ਨ ਹੋ ਰਿਹਾ ਹੈਗਾ, ਇਸ ਤੋਂ ਅੱਗੇ ਲਈ ਕੀ ਰਣਨੀਤੀ ਰਹੇਗੀ ਸੰਯੁਕਤ ਕਿਸਾਨ ਮੋਰਚੇ ਦੀ ਵੀ ਆਉਣ ਵਾਲੇ ਸਮੇਂ ਦੇ ਵਿੱਚ? ਇਸ ਤੋਂ ਅੱਗੇ ਹਾੜੀ ਦਾ ਸੀਜ਼ਨ ਆ ਰਿਹਾ ਹੈਗਾ, ਹਾੜੀ ਦੇ ਸੀਜ਼ਨ ਤੋਂ ਬਾਅਦ ਕੀ ਰਣਨੀਤੀ ਹੈਗੀ ਕੋਈ?
ਦੇਖੋ, ਇਸ ਤੋਂ ਅੱਗੇ ਸੰਯੁਕਤ ਕਿਸਾਨ ਮੋਰਚਾ ਮੀਟਿੰਗ ਕਰਕੇ, ਸੰਯੁਕਤ ਕਿਸਾਨ ਮੋਰਚਾ ਇੱਕ ਤਾਂ ਲਗਾਤਾਰ ਏਕਤਾ ਦੇ ਯਤਨ ਕਰ ਰਿਹਾ ਹੈਗਾ ਕਿ ਏਕਤਾ ਉਸਰੇ, ਔਰ ਉਸੇ ਏਕਤਾ ਨੂੰ ਵੱਡੀ ਪੱਧਰ ਤੇ ਉਸਾਰਨ ਵਾਸਤੇ ਹੀ 26 ਤਰੀਕ ਦਾ ਚੰਡੀਗੜ੍ਹ ਦਾ ਪ੍ਰੋਗਰਾਮ ਕੈਂਸਲ ਕਰਕੇ ਸੰਯੁਕਤ ਕਿਸਾਨ ਮੋਰਚੇ ਨੇ 28 ਤਰੀਕ ਨੂੰ ਪੂਰੇ ਮੁਲਕ ਦੇ ਵਿੱਚ ਸ਼ੰਭੂ ਜੋ ਖਨੌਰੀ ਜੋ ਜ਼ਬਰ ਹੋਇਆ ਉਹਦੇ ਵਿਰੋਧ 'ਚ ਅੱਜ ਪੂਰੇ ਮੁਲਕ 'ਚ ਡੀਸੀ ਦਫ਼ਤਰ ਅੱਗੇ ਪ੍ਰਦਰਸ਼ਨ ਰੱਖੇ ਆ। ਏਕਤਾ ਲਈ ਯਤਨ ਤੇਜ਼ ਕਰ ਰਹੇ ਵੀ ਏਕਤਾ ਹੋਵੇ ਔਰ ਕਿਸਾਨ ਜਿਹੜੀ ਲਹਿਰ ਹੈਗੀ ਆ ਉਹ ਇਕਜੁੱਟ ਹੋ ਕੇ ਕਿਸਾਨੀ ਮੰਗਾਂ ਵਾਸਤੇ ਸੰਘਰਸ਼ ਜਿਹੜਾ ਉਹ ਕਰੇ।
ਅੱਛਾ ਵੀ ਜੇਕਰ ਦੇਖੀਏ ਨਾ ਕਿਸਾਨੀ ਜੋ ਮੰਗਾਂ ਹੈਗੀਆਂ, ਉਹ ਕਾਫੀ ਵੱਡੀਆਂ ਮੰਗਾਂ ਹੈਗੀਆਂ, ਐਮਐਸਪੀ ਦੀ ਗੱਲ ਕਰਦੇ ਹੈਗੇ ਆ, ਪਰ ਕੱਲ੍ਹ ਬਜਟ ਪੇਸ਼ ਹੋਇਆ ਹੈਗਾ, ਉਸ ਬਜਟ ਦੇ ਦੌਰਾਨ ਆ ਜਿਹੜਾ ਵਿਰੋਧੀ ਧਿਰਾਂ ਨੇ ਇਹ ਵੀ ਆਖਿਆ ਵੀ 3.5 ਲੱਖ ਕਰੋੜ ਦਾ ਤਾਂ ਕਰਜ਼ਾ ਹੀ ਹੋ ਗਿਆ ਸਰਕਾਰ ਸਿਰ। ਜਦੋਂ ਜੇਕਰ ਐਮਐਸਪੀ ਦੇਣੀ ਹੈ, ਉਹਦੇ ਵਾਸਤੇ ਵੀ ਪੈਸਾ ਚਾਹੀਦਾ ਹੈਗਾ। ਜਦੋਂ ਸਰਕਾਰ ਕਹਿ ਰਹੀ ਵੀ ਸਾਡੇ ਕੋਲੇ ਪੈਸਾ ਹੈ ਨਹੀਂਗਾ, ਫਿਰ ਕਿਵੇਂ ਹੱਲ ਹੋ ਸਕਦਾ ਹੈ?
ਨਹੀਂ, ਦੇਖੋ, ਸਰਕਾਰ ਕੋਲੇ ਉਹ ਕਹਿੰਦੇ ਪੈਸਾ ਤਾਂ ਹੈ, ਲੋਕਾਂ ਲਈ ਪੈਸਾ ਨਹੀਂ ਹੈਗਾ। ਉਹਨਾਂ ਨੇ ਇਹ ਨਹੀਂ ਕਿਹਾ, ਮਤਲਬ ਉਹਨਾਂ ਦੇ ਆਪਾਂ ਗੱਲ ਸਮਝੀਏ, ਉਹ ਕਹਿੰਦੇ ਵੀ ਪੈਸਾ ਹੈ ਨਹੀਂਗਾ, ਉਹ ਲੋਕਾਂ ਨੂੰ ਕਹਿ ਰਹੇ ਆ। ਜਦੋਂ ਆਪ ਵਰਤਣਾ, ਉਹ ਤਾਂ ਵਰਤੀ ਜਾਂਦੇ ਆ, ਗੱਡੀਆਂ ਵੀ ਖਰੀਦਦੇ ਆ, ਜਹਾਜ਼ ਵੀ ਖਰੀਦਦੇ ਆ, ਅਯਾਸ਼ੀ ਵੀ ਕਰਦੇ ਆ, ਕਰੋੜਾਂ ਦੇ ਇਸ਼ਤਿਹਾਰ ਵੀ ਦਿੰਦੇ, ਉਹ ਤਾਂ ਕਰੀ ਜਾ ਰਹੇ ਆ। ਉਹ ਅਸਲ ਦੇ ਵਿੱਚ ਬਜਟ ਕਿਉਂਕਿ ਲੋਕਾਂ ਲਈ ਬਣਨਾ ਹੁੰਦਾ, ਤੇ ਬਜਟ ਦੇ ਦੌਰਾਨ ਜਦੋਂ ਇਹ ਕਹਿੰਦੇ ਪੈਸੇ ਹੈ ਨਹੀਂ, ਅਸਲ 'ਚ ਲੋਕਾਂ ਨੂੰ ਕਹਿ ਰਹੇ ਨੇ ਵੀ ਤੁਹਾਡੇ ਕੋਲੇ ਸਾਡੇ ਵਾਸਤੇ ਕੱਖ ਨਹੀਂਗਾ, ਤੁਹਾਡੇ ਵਾਸਤੇ ਸਾਡੇ ਕੋਲ ਡਾਂਗਾਂ, ਪਰਚੇ, ਜੇਲ੍ਹਾਂ ਨੇ, ਉਹ ਜਿੰਨੇ ਮਰਜ਼ੀ ਤੁਸੀਂ ਲੈ ਸਕਦੇ ਹੋ। ਤੇ ਜਿੱਥੋਂ ਤੱਕ ਉਹ ਤੁਸੀਂ ਬਜਟ ਦੀ ਗੱਲ ਕਹੀ ਆ, ਇਹੀ ਸਰਕਾਰ ਕਹਿੰਦੀ ਕਿ ਸਾਰੀਆਂ ਫਸਲਾਂ ਤੇ ਅਸੀਂ ਐਮਐਸਪੀ ਦੇਵਾਂਗੇ, ਤੇ ਐਮਐਸਪੀ ਦਾ ਜ਼ਿਕਰ ਤੱਕ ਨਹੀਂ ਜਿਹੜਾ ਹੈਗਾ ਕੀਤਾਗਾ। ਠੀਕ ਆ, ਇੱਕ ਵੀ ਫਸਲ ਖਰੀਦਣ ਵਾਸਤੇ ਸਰਕਾਰ ਨਹੀਂ ਤਿਆਰ, ਬਜਟ 'ਚ ਕੁਝ ਵੀ ਉਹਦੇ ਵਾਸਤੇ ਨਹੀਂ ਰੱਖਿਆਗਾ। ਤਾਂ ਉਹ ਸਿਰਫ ਜਿਹਨੂੰ ਕਹਿੰਦੇ ਡਰਾਮੇਬਾਜ਼ੀ ਦੀ ਸਰਕਾਰ ਹੈ।
ਕਿਸਾਨਾਂ ਵਾਸਤੇ ਕੁਝ ਕੋਈ ਪ੍ਰੋਵੀਜ਼ਨ ਨਹੀਂ ਆਈ ਗਈ ਇਸ ਬਜਟ ਦੇ ਵਿੱਚ, ਕੋਈ ਰਾਹਤ ਨਹੀਂ ਦਿੱਤੀ?
ਦੇਖੋ, ਜੇ ਕੁਝ ਰੂਟੀਨ ਦੇ ਖਰਚਿਆਂ ਦੇ ਪੈਸੇ ਜਿਹੜੇ ਹੁੰਦੇ ਆ, ਉਹਨਾਂ ਦੇ ਨਾਲ ਕਿਸਾਨੀ ਨੂੰ ਰਾਹਤ ਨਹੀਂ ਮਿਲਣੀ। ਜਿੰਨਾ ਸਮਾਂ ਫਸਲਾਂ ਤੇ ਐਮਐਸਪੀ, ਕਿਸਾਨੀ ਦੇ ਕਰਜ਼ੇ ਤੇ ਲੀਕ ਨਹੀਂ ਵੱਜਦੀਗੀ, ਇਸ ਪਾਸੇ ਸਰਕਾਰ ਨਹੀਂ ਤੁਰਦੀਗੀ, ਓਨਾ ਸਮਾਂ ਕਿਸਾਨੀ ਨੂੰ ਕੋਈ ਰਾਹਤ ਨਹੀਂ ਮਿਲਣੀਗੀ।
ਧੰਨਵਾਦ।
ਸ਼ੁਕਰੀਆ ਜੀ।